ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਲੈਸ ਤੇ ਸੂਟ ਕੱਢ ਰਹੇ ਹਾਂ। ਸੋ ਜਿਨ੍ਹਾਂ ਨੂੰ ਵੀ ਪਸੰਦ ਹੈ ਜੀ, ਪਲੀਜ਼ ਵੀਡੀਓ ਧਿਆਨ ਨਾਲ ਦੇਖਿਓ ਤੇ ਜੋ ਵੀ ਪਸੰਦ ਹੈ ਤੁਸੀਂ ਉਹ ਨਾਲ ਦੀ ਨਾਲ ਹੋਲਡ ਕਰਵਾ ਕੇ ਆਪਣਾ ਸੂਟ ਹੈ ਜਿਹੜਾ ਲੈ ਸਕਦੇ ਹੋ। ਬਹੁਤ ਹੀ ਘੱਟ ਰੇਟ ਤੇ ਹੈ ਜੀ ਔਰ ਇਹਦੇ ਵਿੱਚ ਸਾਰਿਆਂ ਦੇ ਰੇਟ ਥੋੜ੍ਹੇ ਥੋੜ੍ਹੇ ਕਨਫਿਊਜ਼ਿੰਗ 'ਚ ਹੋਣਗੇ। ਸੋ ਪਲੀਜ਼ ਤੁਸੀਂ ਵੀਡੀਓ ਧਿਆਨ ਨਾਲ ਦੇਖਿਓ। ਮੈਂ ਡੇਲੀ ਕਹਿੰਦੀ ਹਾਂ ਪਰ ਡੇਲੀ ਮੈਸੇਜ ਆਉਂਦਾ ਜੀ ਪ੍ਰਾਈਸ ਕੀ ਹੈ ਜੀ। ਕੱਲ੍ਹ ਆਪਾਂ ਤੁਹਾਡੇ ਨਾਲ ਜਿਹੜੇ ਸ਼ੇਅਰ ਕੀਤੇ ਸੀ ਵਿਦ ਸਲਵਾਰ ਸੂਟ, ਫਿਰ ਤੁਸੀਂ ਕਹਿ ਦਿੰਦੇ ਓਨਲੀ ਸ਼ਰਟ ਕਿੰਨਾ ਹੋਊਗਾ, ਕਿ ਇੱਕ ਜਨਰਲ ਨੌਲੇਜ ਹੈ ਜੀ ਕਿ ਆਪਾਂ ਨੂੰ ਪਤਾ ਹੀ ਹੁੰਦਾ ਕਿ ਪਲੇਨ ਬਾਟਮ ਹੈ ਜਿਹੜੀ ਕਿੰਨੇ ਕੁ ਦੀ ਹੁੰਦੀ ਹੈ। ਇੱਕ ਐਸਟੀਮੇਟਡ ਤਾਂ ਹੁੰਦਾ ਹੀ ਹੈ, ਚਲੋ 100-200 ਇੱਧਰ ਉੱਧਰ ਹੋ ਜਾਂਦਾ ਹੁੰਦਾ। ਸੋ ਕੋਈ ਵੀ ਇਸ ਗੱਲ ਨੂੰ ਨਹੀਂ ਸਮਝਦਾ। ਸੋ ਤੁਸੀਂ ਵੀਡੀਓ ਦੇਖਦੇ ਹੋ ਪੀਪੀ ਨਾਲ ਦੀ ਨਾਲ ਪੀਪੀ, ਵੀ ਮੈਨੂੰ ਇਸ ਗੱਲ ਬਿਲਕੁਲ ਸਮਝ 'ਚ ਨਹੀਂ ਆਉਂਦੀ। ਸੋ ਇਹ ਜਿਹੜੇ ਸੂਟ ਹੈਗੇ ਆ ਜੀ ਬਹੁਤ ਘੱਟ ਰੇਟ ਦੇ ਵਿੱਚ ਹੈ। ਤੁਸੀਂ ਵੀਡੀਓ ਧਿਆਨ ਨਾਲ ਦੇਖਣੀ ਹੈ, ਆਪਾਂ ਪ੍ਰਾਈਸ ਕਿਸੇ ਨੂੰ ਨਹੀਂ ਦੱਸਣਾ ਹੈਗਾ। ਸੋ ਜਿਨ੍ਹਾਂ ਨੇ ਵੀ ਪਿਕ ਕਰਨੇ ਆ ਹੋਲਡ ਕਰਵਾ ਕੇ ਲੈ ਸਕਦਾ। ਸੋ ਇਹ ਹੈਗਾ ਜੀ ਜਾਰਜਟ ਦੇ ਵਿੱਚ ਬਹੁਤ ਹੀ ਲਾਈਟ ਜਿਹਾ ਪਰਪਲ ਸ਼ੇਡ ਹੈਗਾ, ਇਹ ਦੇਖੋ, ਔਰ ਵਿੱਚ ਓਨਲੀ ਲਾਈਨਸ ਪਾਈਆਂ ਹੋਈਆਂ, ਇਸ ਦੇਖ ਸਕਦੇ ਓਨਲੀ ਲਾਈਨਸ ਹੈ। ਬਾਜੂ ਤੇ ਵੀ ਇਸ ਤਰ੍ਹਾਂ ਦੀਆਂ ਲਾਈਨਸ ਹੈ ਜੀ। ਬਹੁਤ ਹੀ ਸਿੰਪਲ ਸੋਬਰ, ਅਗਰ ਤੁਸੀਂ ਆਮ ਜਿਹੜਾ ਡੇਲੀ ਬਾਜ਼ਾਰ ਵਗੈਰਾ ਲਈ ਜਾਂ ਵੈਸੇ ਸਿੰਪਲ ਸੂਟ ਬਣਾਉਣਾ ਚਾਹੁੰਦੇ ਹੋ ਤੇ ਬਹੁਤ ਹੀ ਵਧੀਆ ਜਿਹੜਾ ਡਿਜ਼ਾਈਨ ਹੈਗਾ ਕਿ ਡਿਜ਼ਾਈਨ ਹੈ। ਸੋ ਜ਼ਿਆਦਾ ਵੀ ਨਹੀਂ ਹੈ, ਇਹਨੂੰ ਡੇਲੀ ਤੁਸੀਂ ਵੀਅਰ ਕਰ ਸਕਦੇ ਹੋ। ਸੋ 2200 ਦਾ ਓਨਲੀ ਸੂਟ ਹੈ ਜੀ। ਨੈਕਸਟ ਹੈਗਾ ਜੀ ਪੀਚ ਕਲਰ ਦੇ ਵਿੱਚ। ਸੋ ਆਰੀ ਦਾ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰਾ, ਔਰ ਪੀਚ ਸ਼ੇਡ ਜੋ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਉਹੀ ਹੈਗਾ। ਇਹ ਹੈਗਾ ਜੀ ਓਨਲੀ 3000 ਦਾ, 3000 ਦਾ ਓਨਲੀ ਸੂਟ ਹੈ ਜੀ। ਸੋ ਇਹ ਸੂਟ ਹੈ ਜੀ, ਇਹ ਆਪਾਂ ਬਹੁਤ ਜ਼ਿਆਦਾ ਸੇਲ ਕੀਤੇ ਆ। ਇਹ ਜਦੋਂ ਤੁਸੀਂ ਸਟਿਚ ਕਰਦੇ ਹੋ ਸੋ ਸਾਰੇ ਦੇ ਵਿੱਚ ਪ੍ਰਿੰਟ ਤਰ੍ਹਾਂ ਇਹਦੀ ਡਿਜ਼ਾਈਨਿੰਗ ਹੈਗੀ ਆ। ਸੋ ਇਹ ਬਾਦਲਾਂ ਨਾਲ ਬਣਿਆ ਹੋਇਆ, ਬਹੁਤ ਹੀ ਪਿਆਰਾ ਰਾਣੀ ਸ਼ੇਡ ਹੈਗਾ। ਸੋ ਸਾਰੇ ਸ਼ਰਟ ਦੇ ਵਿੱਚ ਜਦੋਂ ਤੁਸੀਂ ਇਹਨੂੰ ਸਟਿਚ ਕਰਵਾਓਗੇ ਤਾਂ ਇੱਕ ਜਿਹੜੀ ਹੈ ਪ੍ਰਿੰਟਿੰਗ ਜਾਂ ਲੁੱਕ ਆਉਂਦਾ ਹੈਗਾ ਇਹਦਾ। ਸੋ ਇਹ ਬਾਦਲਾਂ ਦੇ ਵਿੱਚ ਇਸ ਤਰ੍ਹਾਂ ਦੀ ਬਣਦੀ ਹੈਗੀ ਹੈ। ਸੋ ਇਹਦਾ ਜਿਹੜਾ ਵਰਕ ਸੌਰੀ ਰੇਟ ਹੈਗਾ ਜੀ, ਇਹ ਹੈਗਾ ਓਨਲੀ 3500। ਇਹਦੇ ਵਿੱਚ ਆਪਣੇ ਕੋਲੇ ਇੱਕ ਕਾਪਰ ਕਲਰ ਹੈ ਜੀ, ਇਹ ਦੇਖੋ ਓਨਲੀ 3500 ਜੀ। ਇਹ ਵੀ ਬਾਦਲਾ ਵਰਕ ਦੇ ਵਿੱਚ ਬਣਿਆ ਹੋਇਆ। ਸੋ ਤੁਹਾਡੇ ਫੰਕਸ਼ਨ ਹੈ ਤਾਂ ਤੁਸੀਂ ਇਹਦੇ ਨਾਲ 1000 2000 ਦਾ ਦੁਪੱਟਾ ਲਾ ਕੇ ਬਹੁਤ ਹੀ ਸੋਹਣਾ ਜਿਹਾ ਤੁਸੀਂ ਜਿਹੜਾ ਸੂਟ ਆਪਦਾ ਬਣਾ ਸਕਦੇ ਹੋ, ਕਿਉਂਕਿ ਫੰਕਸ਼ਨਲ ਹੀ ਸੂਟ ਬਣਨਗੇ। ਇਹ ਬਹੁਤ ਹੀ ਪਿਆਰਾ ਸ਼ੇਡ ਹੈ, ਓਨਲੀ 3500। ਇਹ ਹੈਗਾ ਜੀ ਸ਼ਿਮਰ ਦੇ ਵਿੱਚ।
ਦੇਖੋ ਜੀ, ਇਹ ਆਰੀ ਵਿਦ ਬਾਦਲਾ ਨਾਲ ਬਣਿਆ ਹੋਇਆ। ਸੋ ਇਹਦੇ ਵਿੱਚ ਇਹ ਥੋੜ੍ਹਾ ਜਿਹਾ ਉੱਭਰਵਾਂ ਜ਼ਿਆਦਾ ਆਉਂਦਾ ਹੈਗਾ, ਬਾਦਲਾ 'ਚ ਇੰਨਾ ਉਹ ਉੱਭਰ ਕੇ ਨਹੀਂ ਆਉਂਦਾ ਹੈਗਾ। ਸੋ ਇਹ ਵੀ ਓਨਲੀ 3500 ਦੇ ਵਿੱਚ ਹੈ, ਜਦ ਕਿ ਇਹਦੀ ਜਿਹੜੀ ਕੋਸਟ ਹੈਗੀ ਆਪਣੀ ਕਾਫੀ ਪਹਿਲਾਂ ਜ਼ਿਆਦਾ ਰਹੀ ਹੈਗੀ ਹੈ। ਸੋ ਆਪਾਂ ਇਹ ਪੀਸ ਬਣਾਏ ਹੈਗੇ ਕਿਉਂਕਿ ਆਪਣੇ ਕੋਲ ਸਟੱਫ ਕਾਫੀ ਪਿਆ ਸੀ। ਸਟੱਫ ਵੀ ਸਾਰਾ ਜਿਹੜਾ ਹੋਊਗਾ ਜੀ ਵਧੀਆ ਹੋਊਗਾ, ਵਧੀਆ ਵਾਲੀ ਜਾਰਜਟ ਹੋਊਗੀ, ਓਨਲੀ 3500। ਇਹਦੇ ਵਿੱਚ ਇੱਕ ਆਪਣੇ ਕੋਲੇ ਵਾਈਨ ਸ਼ੇਡ ਪਿਆ, ਬਹੁਤ ਹੀ ਪਿਆਰਾ, ਓਨਲੀ 3500 ਜੀ। ਇਹ ਦੇਖੋ, ਓਨਲੀ 3500। ਇਹ ਹੈਗਾ ਜੀ ਸ਼ਿਮਰ ਦੇ ਉੱਪਰ, ਇਹ ਵੀ ਓਨਲੀ 3500। ਬਹੁਤ ਹੀ ਪਿਆਰਾ ਸੂਟ ਹੈ, ਇਹਦੇ ਨਾਲ ਲੈਮਨ ਦੁਪੱਟਾ ਵੀ ਕਰ ਸਕਦੇ ਹੋ ਤੁਸੀਂ। ਆਪਾਂ ਕਨਫਿਊਜ਼ਨ ਨਾ ਹੋਵੇ, ਸਾਰਿਆਂ ਦਾ ਸੂਟ ਆ, ਜਿਵੇਂ ਕੋਈ 200-300 ਉੱਪਰ ਸੀ ਜੀ, ਸੋ ਉਹਨਾਂ ਦਾ ਵੀ ਆਪਾਂ ਸੇਮ ਲਾਤਾ ਹੈਗਾ। ਜਿਵੇਂ 3800 ਦੇ ਸੀ, ਉਹ ਵੀ 3500 ਲਗਾਤੇ, ਇਹ ਵੀ 3500 ਲਗਾਤਾ। ਸੋ ਸਾਰਿਆਂ ਨੂੰ ਕਨਫਿਊਜ਼ਨ ਨਾ ਹੋਵੇ, ਜਾਂ ਮੈਂ ਥੋੜ੍ਹਾ ਆਪਾਂ ਹੋ ਜਾਂਦੇ ਹਾਂ ਕਿ ਥੋੜ੍ਹਾ ਬਹੁਤ ਰੇਟ ਨਾਲ ਫਿਰ ਵਾਰ-ਵਾਰ ਚੈੱਕ ਕਰਨਾ ਪੈਂਦਾ ਕਿੰਨਾ ਬੋਲਿਆ ਸੀ। ਇਹ ਆਰੀ ਦਾ ਸੂਟ ਹੈ ਜੀ, ਇਹ ਆਪਾਂ ਬਹੁਤ ਬਣਾਇਆ ਹੈਗਾ ਔਰ ਬਹੁਤ ਇਸ ਤਰ੍ਹਾਂ ਇਹਦਾ ਡਿਜ਼ਾਈਨ ਆ ਅਤੇ ਹੈਵੀ ਵੀ ਬਹੁਤ ਹੈ ਜੀ। ਇਹ ਦੇਖੋ, ਗਲਾ ਬਣਿਆ ਹੋਇਆ, ਇਸ ਤਰ੍ਹਾਂ ਲਾਈਨਸ ਬਣੀਆਂ ਹੋਈਆਂ। ਇਹ ਹੈਗਾ ਜੀ 4000 ਦਾ, ਓਨਲੀ 4000 ਦਾ ਇਹ ਸੂਟ ਹੈਗਾ। ਸੋ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਇੱਕ ਹੈਗਾ ਪੀਕੌਕ ਸ਼ੇਡ ਅਵੇਲੇਬਲ ਹੈ। ਗਲਾ ਹੈਵੀ ਹੈ ਜੀ, ਇਸ ਤਰ੍ਹਾਂ ਲਾਈਨਸ ਜਾਂਦੀਆਂ ਨਾਲ ਕੰਟਰਾਸਟ ਦੁਪੱਟਾ ਕਰਕੇ ਤੁਸੀਂ ਲੈ ਸਕਦੇ ਹੋ, ਓਨਲੀ 4000 ਦਾ। ਅੱਗੇ ਹੈਗਾ ਜੀ ਪੀਚ ਲਾਈਨਸ ਵਾਲੀ ਜਾਰਜਟ ਹੈਗੀ ਹੈ ਇਹ। ਆਪਾਂ ਕੋਈ ਵੀ ਸਟੱਫ ਹੈ ਜੀ ਤੁਹਾਨੂੰ ਦੱਸ ਕੇ ਉਵੇਂ ਦੱਸਾਂਗੇ ਪਹਿਲਾਂ, ਫਿਰ ਦੇਵਾਂਗੇ। ਸੋ 3500 ਦਾ ਜੀ, ਇਸ ਤਰ੍ਹਾਂ 3500 ਦਾ ਓਨਲੀ ਸੂਟ ਹੈ ਜੀ। ਸਕਿਨ ਆਰੀ ਦੇ ਵਿੱਚ ਬਣਿਆ ਹੋਇਆ, ਇਸ ਤਰ੍ਹਾਂ ਆਰੀ ਵਰਕ ਦਾ ਡਿਜ਼ਾਈਨ ਹੈ, ਓਨਲੀ 3500 ਜੀ। ਮਾਊਸ ਸ਼ੇਡ ਹੈ ਜੀ, ਲਾਈਨਸ ਵਾਲੀ ਜਾਰਜਟ ਹੈ, ਸੋ ਓਨਲੀ ਵਾਈਟ ਵਰਕ ਹੈ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਓਨਲੀ 3000। ਬਾਜੂ ਤੇ ਵੀ ਵਰਕ ਹੋਊਗਾ ਜੀ ਇਹਦੀ।
ਵਾਈਨ ਸ਼ੇਡ ਹੈਗਾ ਜੀ, ਇਹਦੇ ਗਲੇ ਤੇ ਵਰਕ ਹੈ, ਸਾਈਡਸ ਤੇ ਵਰਕ ਹੈ, ਇਸ ਤਰ੍ਹਾਂ ਗਲੇ ਦੇ ਉੱਪਰ ਵਰਕ ਹੈ ਜੀ, ਸਾਈਡਸ ਤੇ ਵਰਕ ਹੈ। ਬਹੁਤ ਹੀ ਪਿਆਰਾ ਸ਼ੇਡ ਹੈਗਾ ਇਹ। ਔਰ ਇਹ ਹੈਗਾ ਜੀ 3500। ਇਹ ਲੈਮਨ, ਗ੍ਰੀਨਿਸ਼ ਲੈਮਨ ਜਿਹਾ ਸ਼ੇਡ ਹੈ ਜੀ, ਬਹੁਤ ਹੀ ਪਿਆਰਾ ਵਰਕ ਹੈ ਇਹਦੇ ਉੱਪਰ ਹੋਇਆ ਹੋਇਆ, ਇਹ ਦੇਖ ਸਕਦੇ ਹੋ ਤੁਸੀਂ, ਉੱਪਰ ਤੱਕ ਲਾਈਨਸ ਹੈ ਜੀ ਇਹਦੇ। ਸੋ ਇਸ ਤਰ੍ਹਾਂ ਬਾਜੂ ਤੇ ਲਾਈਨਸ ਹੈ ਜੀ, ਸ਼ੇਡਡ ਵਰਕ ਹੈ। ਸੋ 3200। ਇਹ ਹੈਗਾ ਜੀ ਲੈਮਨ ਸ਼ੇਡ ਹੈ, ਉੱਪਰ ਗ੍ਰੀਨ ਦੇ ਨਾਲ ਆਪਾਂ ਲਾਈਨਸ ਪਾਈਆਂ ਹੋਈਆਂ, ਜਿਵੇਂ ਕਿ ਆਪਣਾ ਜਿਹੜਾ ਇੱਕ ਸੂਟ ਸੀਗਾ ਉਹ ਕਾਫੀ ਵਾਇਰਲ ਹੋਇਆ ਹੋਇਆ ਸੀ, ਸੋ ਉਹਦੇ ਅਕੋਰਡਿੰਗ ਹੈ ਇਹ। ਔਰ ਇਹਦੇ ਜਿਹੜੇ ਬਾਜੂ ਤੇ ਇਸ ਤਰ੍ਹਾਂ ਦਾ ਹੈਵੀ ਵਰਕ ਹੈ ਜੀ। ਸੋ ਇਹ ਵੀ ਬਹੁਤ ਹੀ ਪਿਆਰਾ ਹੈਗਾ, 3500 ਦਾ ਓਨਲੀ ਸੂਟ ਹੈ ਜੀ। ਇਹ ਹੈਗਾ ਜੀ ਸੀ ਗ੍ਰੀਨ ਜਿਹਾ ਸ਼ੇਡ ਹੈ, ਥੋੜ੍ਹਾ ਡਾਰਕ ਜਿਹਾ ਸ਼ੇਡ ਹੈ, ਇਸ ਤਰ੍ਹਾਂ ਦੇ ਬਹੁਤ ਹੀ ਲਾਈਟ ਜਿਹਾ ਨਾਲ ਦਾ ਵਰਕ ਹੋਇਆ ਹੋਇਆ, ਜਿਵੇਂ ਕਿ ਆਪਣੀਆਂ ਮੰਮੀਆਂ ਦਾ ਜਿਵੇਂ ਡਿਮਾਂਡ ਹੁੰਦੀ ਹੈ ਕਿ ਜਿਹੜਾ ਫੁੱਲ ਦੇ ਵਿੱਚ ਪਿੰਕ ਸ਼ੇਡ ਨਾ ਹੋਵੇ ਜਾਂ ਸ਼ੇਡਡ ਵਰਕ ਨਾ ਹੋਵੇ, ਵਰਕ ਵੀ ਹੋਵੇ। ਸੋ ਉਹਦੇ ਅਕੋਰਡਿੰਗ ਇਹ ਬਿਲਕੁਲ ਸੈੱਟ ਹੈ ਜੀ। ਇਹ ਦੇਖੋ, ਬਾਰਲੇ ਦਾ ਬਹੁਤ ਹੀ ਬਰੀਕ ਕੰਮ ਹੈ ਔਰ ਬਹੁਤ ਹੀ ਸੋਬਰ ਜਿਹਾ, ਉੱਪਰ ਤੱਕ ਇਸ ਤਰ੍ਹਾਂ ਗਲਾ ਬਣਦਾ ਜੀ। ਇਹ ਦੇਖੋ ਜੀ, ਓਨਲੀ 4000 ਜੀ। ਇਹ ਸੂਟ ਆਪਾਂ ਕਾਫੀ ਵਾਰ ਪਾ ਚੁੱਕੇ ਹਾਂ ਜੀ ਤੇ ਬਹੁਤ ਵਾਰੀ ਇਹ ਹੋਲਡ ਵੀ ਹੋ ਚੁੱਕਿਆ, ਤੇ ਫਿਰ ਅਸੀਂ ਵੀ ਸਾਡੇ ਵੀ ਮਾਈਂਡ 'ਚੋਂ ਨਿਕਲ ਜਾਂਦਾ ਕਿ ਕਿੰਨਾ ਨੇ ਹੋਲਡ ਕਰਵਾਇਆ ਸੀਗਾ। ਸੋ ਜਿਨ੍ਹਾਂ ਨੂੰ ਵੀ ਇਹ ਚਾਹੀਦਾ, 3200 ਦਾ ਓਨਲੀ ਸੂਟ ਹੈ ਜੀ, ਕਰੇਪ ਦੇ ਉੱਪਰ, ਸੌਰੀ 35 ਦਾ, 3500 ਦਾ ਸੂਟ ਹੈ ਜੀ ਇਹ। ਉੱਪਰ ਨਾਲ ਦੇ ਥ੍ਰੈਡ ਨਾਲ ਵਰਕ ਹੋਇਆ ਹੋਇਆ, ਕਿਉਂਕਿ ਇਹਦੇ ਤੇ ਬੈਕ ਵਰਕ ਵੀ ਹੈ ਜੀ, ਬੈਕ ਦੇ ਵਿੱਚ ਵੀ ਸਾਰੇ ਦੇ ਬੂਟੀ ਹੈ। 3500 ਦਾ ਓਨਲੀ ਸੂਟ ਹੈ। ਸੋ ਇਹ ਜਿਹੜੀ ਰੇਂਜ ਹੈ ਜੀ, ਇਹ ਸਾਨੂੰ ਵੀ ਇਸ ਤੋਂ ਵੱਧ ਪਏ ਹੁੰਦੇ ਆ ਸੂਟ ਕਈ ਵਾਰੀ। ਸੋ ਅਪ ਸਾਨੂੰ ਇਹ ਹੁੰਦਾ ਕਿ ਕਾਫੀ ਟਾਈਮ ਦੇ ਸਾਡੇ ਕੋਲੇ ਜਾਂ ਸਾਡਾ ਧਿਆਨ ਨਹੀਂ ਜਾਂਦਾ, ਸੋ ਅਸੀਂ ਆਰਡਰਸ ਦੇ ਵਿੱਚ ਬਿਜ਼ੀ ਹੁੰਦੇ ਹਾਂ। ਸੋ ਸਾਨੂੰ ਇਹ ਸੀਗਾ ਵੀ ਅਸੀਂ ਇਹਨੂੰ ਬਹੁਤ ਹੀ ਘੱਟ ਰੇਟ ਦੇ ਵਿੱਚ ਕੱਢ ਦਈਏ, ਸੋ ਲੈਸ ਲਗਾ ਦਈਏ, ਸਾਰਿਆਂ ਨੂੰ ਇਹਦਾ ਬੈਨੀਫਿਟ ਹੋਵੇ। ਸੋ ਜੇਕਰ ਤੁਸੀਂ ਵੀ ਬੈਨੀਫਿਟ ਲੈਣਾ ਚਾਹੁੰਦੇ ਹੋ ਤਾਂ ਆਪਣਾ ਜਲਦੀ ਤੋਂ ਜਲਦੀ ਆਪਣਾ ਸੂਟ ਬੁੱਕ ਕਰੋ, ਮੈਸੇਜ ਕਰੋ ਔਰ ਆਪ ਵਿਦਨ 1 ਜਾਂ 2 ਡੇਜ਼ ਦੇ ਵਿੱਚ ਤੁਹਾਡੇ ਕੋਲੇ ਜਿਹੜੇ ਸੂਟ ਆ ਪਹੁੰਚ ਜਾਣਗੇ, ਕਿਉਂਕਿ ਵਰਤ ਆ ਰਹੇ ਆ, ਕਰਵਾ ਚੌਥ ਆ ਰਿਹਾ, ਸੋ ਉਹਦੇ ਲਈ ਤੁਸੀਂ ਇਹ ਸੂਟ ਆ ਜਿਹੜੇ ਲੈ ਸਕਦੇ ਹੋ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.